ਸਤਿ ਸ਼੍ਰੀ ਅਕਾਲ, ਦਾ Tv nri ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵਕਤ ਨੇਪਾਲ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਬੇਕਾਬੂ ਹੋ ਚੁੱਕੇ ਨੇ, ਆਊਟ ਆਫ ਕੰਟਰੋਲ ਉੱਥੇ ਹਾਲਾਤ ਬਣੇ ਹੋਏ ਨੇ, ਕਿਉਂਕਿ ਜੋ ਦੇਸ਼ ਦੀ ਸਰਕਾਰ ਸੀ ਉਸ ਦਾ ਤਖਤਾ ਪਲਟ ਚੁੱਕਿਆ। ਸਾਰੀ ਕਮਾਨ ਫੌਜ ਦੇ ਹੱਥਾਂ ਦੇ ਵਿੱਚ, ਆਰਮੀ ਦੇ ਹੱਥਾਂ ਦੇ ਵਿੱਚ ਦੇਸ਼ ਦੀ ਕਮਾਨ ਆ ਚੁੱਕੀ ਹੈ। ਨੇਪਾਲ ਦੀਆਂ ਜੇਲ੍ਹਾਂ ਦੇ ਵਿੱਚੋਂ ਇਸ ਵਕਤ ਤੱਕ ਤੇਰਾਂ ਹਜ਼ਾਰ ਤੋਂ ਵੱਧ ਕੈਦੀ ਫਰਾਰ ਹੋ ਚੁੱਕੇ ਨੇ। ਹਾਲਾਂਕਿ ਬੀਤੇ ਦਿਨ ਖਬਰ ਸੀ ਕਿ ਤਿੰਨ ਹਜ਼ਾਰ ਕੈਦੀ ਫਰਾਰ ਹੋਏ ਨੇ ਤੇ ਅੱਜ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਤੇਰਾਂ ਹਜ਼ਾਰ ਤੋਂ ਵੱਧ ਕੈਦੀ ਜੇਲ੍ਹਾਂ ਦੇ ਵਿੱਚੋਂ ਫਰਾਰ ਹੋ ਰਹੇ ਨੇ। ਲਗਾਤਾਰ ਨੇਪਾਲ ਦੇ ਵਿੱਚ ਹਿੰਸਾ ਰੋਕਣ ਦੀ ਬਜਾਏ ਲਗਾਤਾਰ ਵੱਧਦੀ ਜਾ ਰਹੀ ਹੈ। ਹੁਣ ਤੱਕ ਤੀਹ ਲੋਕਾਂ ਦੀ ਮੌਤ ਤੱਕ ਹੋ ਚੁੱਕੀ ਹੈ, ਇੱਕ ਹਜ਼ਾਰ ਤੋਂ ਵੱਧ ਜਿਹੜੇ ਵਿਅਕਤੀ ਨੇ ਜ਼ਖਮੀ ਵੀ ਹੋ ਚੁੱਕੇ ਨੇ, ਜਿਨ੍ਹਾਂ ਦਾ ਨਿੱਜੀ ਹਸਪਤਾਲਾਂ ਦੇ ਵਿੱਚ ਜਾਂ ਫਿਰ ਕੋਈ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਚੱਲ ਰਿਹਾ। ਸੁਪਰੀਮ ਕੋਰਟ ਨੂੰ ਜਿਹੜੀ ਅੱਗ ਲਗਾ ਦਿੱਤੀ ਗਈ ਸੀ ਬੀਤੇ ਦਿਨ, ਜਿਸ ਦੇ ਨਾਲ ਬਹੁਤ ਸਾਰੀ ਜਿਹੜਾ ਅਮਲਾ, ਫਾਈਲਾਂ, ਕਾਗਜ਼ ਨੇ, ਕੇਸ ਸਟੱਡੀ ਸੀ, ਸਾਰਿਆਂ ਨੂੰ ਅੱਗ ਲੱਗ ਚੁੱਕੀ ਆ, ਸਾਰਾ ਕੁਝ ਸੜ ਚੁੱਕਿਆ। ਤੇ ਇੱਥੋਂ ਤੱਕ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਬੀਤੇ ਦਿਨ ਨੇਪਾਲ ਦੇ ਰਾਸ਼ਟਰਪਤੀ ਦੇ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਤੇ ਉਸ ਤੋਂ ਪਹਿਲਾਂ ਨੇਪਾਲ ਦੇ ਪ੍ਰਧਾਨ ਮੰਤਰੀ ਓਲੀ ਦੇ ਵੱਲੋਂ ਅਸਤੀਫਾ ਦਿੱਤਾ ਤੇ ਦੇਸ਼ ਛੱਡਣ ਨੂੰ ਲੈ ਕੇ ਵੀ ਖਬਰ ਆਈਆਂ ਸੀ ਤੇ ਸਾਬਕਾ ਪ੍ਰਧਾਨ ਮੰਤਰੀ ਦੀ ਜਿਹੜੀ ਪਤਨੀ ਆ ਉਸ ਦਾ ਵੀ ਕਤਲ ਕਰ ਦਿੱਤਾ ਗਿਆ। ਬਹੁਤ ਜ਼ਿਆਦਾ ਹਾਲਾਤ ਬੇਕਾਬੂ ਇਸ ਵਕਤ ਨੇਪਾਲ ਦੇ ਵਿੱਚ ਨੇ। ਦਰਅਸਲ ਚਾਰ ਸਤੰਬਰ ਨੂੰ ਨੇਪਾਲ ਦੀ ਸਰਕਾਰ ਫੈਸਲਾ ਲੈਂਦੀ ਆ ਜੋ Facebook, YouTube, WhatsApp, Twitter, Instagram ਸਮੇਤ ਛੱਬੀ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਹ ਬੰਦ ਕੀਤੇ ਜਾਂਦੇ ਨੇ ਤੇ ਜਿਹੜੇ ਆਮ ਪਬਲਿਕ ਆ, ਜੈਨਜ਼ੀ ਨੇ ਜਿਹੜੇ, ਉਹ ਇਹ ਗੱਲ ਕਹਿੰਦੇ ਨੇ ਕਿ ਸਾਡੀ ਆਜ਼ਾਦੀ ਦੇ ਉੱਪਰ ਪਾਬੰਦੀ ਲਗਾਈ ਗਈ ਆ, ਸਰਕਾਰ ਇਹ ਫੈਸਲਾ ਤੁਰੰਤ ਵਾਪਸ ਲਵੇ। ਪਰ ਸਰਕਾਰ ਇਹ ਕਹਿ ਰਹੀ ਸੀ, ਇਹ ਤਰਕ ਦੇ ਰਹੀ ਸੀ ਕਿ ਇਸ ਦੇ ਨਾਲ ਫੇਕ ਖਬਰਾਂ ਵਾਇਰਲ ਹੁੰਦੀਆਂ ਨੇ, ਜਿਸ ਦਾ ਕੋਈ ਸਿਰ ਪੈਰ ਨਹੀਂ ਹੁੰਦਾ, ਉਹ ਜਿਹੜੀ ਖਬਰ ਆ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਜਾਂਦੀ ਆ। ਪਰ ਜਦੋਂ ਸੜਕਾਂ ਦੇ ਉੱਪਰ ਪ੍ਰਦਰਸ਼ਨਕਾਰੀ ਉਤਰ ਆਉਂਦੇ ਨੇ, ਅੱਗਾਂ ਲਗਾ ਦਿੱਤੀਆਂ ਜਾਂਦੀਆਂ ਨੇ। ਅਖੀਰ ਨੌਂ ਸਤੰਬਰ ਨੂੰ ਜਿਹੜਾ ਇਹ ਸੋਸ਼ਲ ਮੀਡੀਆ ਤੋਂ ਬੈਨ ਹਟਾ ਦਿੱਤਾ ਜਾਂਦਾ, ਪਰ ਪ੍ਰਦਰਸ਼ਨਕਾਰੀ ਰੋਕਣ ਦਾ ਨਾਮ ਨਹੀਂ ਲੈ ਰਹੇ। ਇੱਥੋਂ ਤੱਕ ਕਿ ਰਾਸ਼ਟਰਪਤੀ ਦੀ ਨਿੱਜੀ ਰਿਹਾਇਸ਼ ਨੂੰ ਅੱਗ ਲਾਤੀ, ਪ੍ਰਧਾਨ ਮੰਤਰੀ ਦੀ ਨਿੱਜੀ ਰਿਹਾਇਸ਼ ਨੂੰ ਅੱਗ ਲਗਾਤੀ ਤੇ ਉਸ ਤੋਂ ਵੀ ਬਾਅਦ ਦੇਸ਼ ਦੀ ਪਾਰਲੀਮੈਂਟ ਨੂੰ ਵੀ ਜਿਹੜੀ ਅੱਗ ਲਗਾ ਦਿੱਤੀ ਗਈ ਆ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਸਰਕਾਰੀ ਇਮਾਰਤਾਂ ਦੀ ਭੰਨਤੋੜ ਕੀਤੀ ਜਾ ਰਹੀ ਆ, ਅੱਗਾਂ ਦੇ ਹਵਾਲੇ ਕੀਤਾ ਜਾ ਰਿਹਾ ਤੇ ਇਸੇ ਦੇ ਵਿਚਾਲੇ ਇਸੇ ਭੀੜ ਨੂੰ ਕਾਬੂ ਦੇ ਵਿੱਚ ਕਰਨ ਦੇ ਲਈ ਬਹੁਤ ਸਾਰੀ ਜਿਹੜੀ ਆਰਮੀ ਤਾਇਨਾਤ ਕੀਤੀ ਹੋਈ। ਆਰਮੀ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਵਰ੍ਹਾਏ ਜਾ ਰਹੇ ਨੇ, ਲਾਠੀ ਚਾਰਜ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਜਿਹੜਾ ਬਹੁਤ ਸਾਰੇ ਲੋਕਾਂ ਦੇ ਉੱਪਰ ਜਦੋਂ ਆਪਸ ਦੇ ਵਿੱਚ ਹਿੰਸਾ ਹੁੰਦੀ ਆ, ਆਰਮੀ ਉਹਨਾਂ ਨੂੰ ਰੋਕਦੀ ਆ, ਲੋਕ ਹਿੰਸਕ ਹੁੰਦੇ ਨੇ ਤੇ ਫਿਰ ਤੀਹ ਲੋਕਾਂ ਦੀ ਮੌਤ ਤੱਕ ਹੋ ਚੁੱਕੀ ਆ। ਪਰ ਇਸ ਸਭ ਦੇ ਵਿਚਾਲੇ ਤੇਰਾਂ ਹਜ਼ਾਰ ਤੋਂ ਵੱਧ ਕੈਦੀ ਇਸ ਵਕਤ ਨੇਪਾਲ ਦੀਆਂ ਜੇਲ੍ਹਾਂ ਦੇ ਵਿੱਚੋਂ ਫਰਾਰ ਹੋ ਚੁੱਕੇ ਨੇ। ਪਰ ਇਸ ਸਭ ਦੇ ਵਿਚਾਲੇ ਖਾਸ ਗੱਲ ਇਹ ਵੀ ਆ ਕਿ ਸੁਪਰੀਮ ਕੋਰਟ ਦੇ ਵਿੱਚ ਅੱਗ ਲਗਾ ਦਿੱਤੀ ਆ, ਬਹੁਤ ਸਾਰੀਆਂ ਫਾਈਲਾਂ ਸਾੜ ਦਿੱਤੀਆਂ ਗਈਆਂ ਨੇ। ਹੁਣ ਇਹ ਨਹੀਂ ਪਤਾ ਲੱਗਣਾ ਕਿ ਕਿਹੜਾ ਕੈਦੀ ਕਿੱਥੋਂ ਫਰਾਰ ਹੋਇਆ, ਕੀ ਉਸ ਦਾ ਕੇਸ ਸੀ, ਕੇਸ ਸਟੱਡੀ ਕੀ ਸੀ, ਕਿਸ ਤਰੀਕੇ ਸਜ਼ਾ ਕੱਟ ਰਿਹਾ ਸੀ। ਬਹੁਤ ਜ਼ਿਆਦਾ ਜਿਹੜਾ ਇਸ ਵਕਤ ਮਾਹੌਲ ਉਲਝਣ ਵਾਲਾ ਜਿਹੜਾ ਨੇਪਾਲ ਦੇ ਵਿੱਚ ਪੈਦਾ ਹੋ ਚੁੱਕਿਆ। ਦਰਅਸਲ ਇਹ ਅੱਜ ਤੋਂ ਨਹੀਂ ਹੋਇਆ, ਬਹੁਤ ਸਾਲਾਂ ਤੋਂ ਨੇਪਾਲ ਦੇ ਵਿੱਚ ਇਸੇ ਤਰੀਕੇ ਚੱਲਦਾ ਕਿ ਤਖਤਾ ਪਲਟਿਆ ਜਾਂਦਾ ਵਾਰ-ਵਾਰ। ਲੋਕ ਜਿਹੜੇ ਇਹ ਮੰਗ ਕਰਦੇ ਨੇ ਕਿ ਭ੍ਰਿਸ਼ਟਾਚਾਰ ਅਤੇ ਰਿਸ਼ਵਤਖੋਰੀ ਆ ਜਿਹੜੀ ਬੇਰੁਜ਼ਗਾਰੀ ਖਤਮ ਕੀਤੀ ਜਾਵੇ, ਪਰ ਇਸੇ ਦੇ ਚੱਲਦੇ ਜਦੋਂ ਇਹ ਗੱਲ ਉਸੇ ਤਰੀਕੇ ਰਹਿੰਦੀ ਆ, ਕੋਈ ਬੇਰੁਜ਼ਗਾਰੀ ਖਤਮ ਨਹੀਂ ਹੁੰਦੀ, ਤੇ ਫਿਰ ਜੋ ਲੀਡਰਾਂ ਦੇ ਬੱਚੇ ਨੇ ਰਾਜਸੀ ਜ਼ਿੰਦਗੀਆਂ ਮਾਣਦੇ ਨੇ। ਪਰ ਆਮ ਪਬਲਿਕ ਦੇ ਵਿੱਚ ਗੁੱਸਾ ਦੇਖਣ ਨੂੰ ਮਿਲਿਆ। ਗੁੱਸੇ ਦੇ ਵਿੱਚ ਜਦੋਂ ਸਰਕਾਰ ਨੇ ਉਹਨਾਂ ਦੀ ਜਿਹੜੀ ਬੋਲੀ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਉਹਨਾਂ ਨੇ ਭੰਨਤੋੜ ਕੀਤੀ, ਪ੍ਰਦਰਸ਼ਨ ਕੀਤੇ, ਸਰਕਾਰੀ ਇਮਾਰਤਾਂ, ਪਾਰਲੀਮੈਂਟ ਨੂੰ ਤੱਕ ਅੱਗ ਲਗਾ ਦਿੱਤੀ ਤੇ ਇਸ ਵਕਤ ਨੇਪਾਲ ਦੀਆਂ ਜੇਲ੍ਹਾਂ ਦੇ ਵਿੱਚੋਂ ਤੇਰਾਂ ਹਜ਼ਾਰ ਤੋਂ ਵੱਧ ਕੈਦੀ ਫਰਾਰ ਹੋ ਚੁੱਕੇ ਨੇ।